ਲੰਮੇ ਸਮੇਂ ਤੋਂ ਪੰਜਾਬ 'ਚ ਵਿਆਹਾਂ ਦਾ ਇੱਕੋ ਹੀ ਦੌਰ ਚੱਲ ਰਿਹਾ। ਬਾਰਾਂ ਵਜੇ ਤੋਂ ਬਾਅਦ ਬਰਾਤ ਢੁਕਣੀ, ਦੋ ਢਾਈ ਵਜੇ ਆਨੰਦ ਕਾਰਜ, ਤਿੰਨ ਵਜੇ ਸ਼ਗਨ, ਡਾਂਸਰ ਮਿਸ ਸੁਨੀਤਾ ਹੁਣੀ ਡਿੱਗਦੇ ਨੋਟ ਤੇ ਦਾਰੂ ਦਾ ਚੱਲਦਾ ਅੰਨ੍ਹਾ ਦੌਰ। ਬਰਾਤ ਬੂਹੇ ਤੇ ਖੜ੍ਹੀ ਹੁੰਦੀ ਹੈ ਤੇ ਕੁੜੀ ਪਾਰਲਰ ਤੋਂ ਮੁੜੀ ਨਹੀਂ ਹੁੰਦੀ। ਮੁਲਕ ਨੂੰ ਆਨੰਦ ਕਾਰਜ ਤੇ ਫੇਰਿਆਂ ਦਾ ਹੀ ਨਹੀਂ ਪਤਾ, ਆਖਣਗੇ ਕੁੜੀ ਮੁੰਡਾ ਫੇਰੇ ਲੈਣ ਗਏ ਆ। ਜਿਹੜੇ ਖਾਕੀ ਨੰਗ ਪੈਸੇ ਪਾ ਕੇ ਮੋਟਾ ਸੰਤਰਾ ਖਰੀਦ ਰਹੇ ਹੁੰਦੇ ਆ, ਉਹ ਵੀ ਵਿਆਹ 'ਚ ਆਖਣਗੇ ਪ੍ਰਧਾਨ ਰੌਕਫੋਰਟ ਚਾਹੀਦੀ ਆ। ਜਿਨ੍ਹਾਂ ਨੇ ਆਪਦੇ ਵਿਆਹ 'ਚ ਚਾਰ ਰੁਪਏ ਕਿੱਲੋ ਖਰੀਦੀ ਗੋਭੀ ਦੇ ਪਤੌੜ ਖਵਾਏ ਹੁੰਦੇ ਆ, ਮੁਲਕ ਉਹ ਵੀ ਪਲੇਟ 'ਚ ਪਏ ਰੋਸਟਰ ਤੇ ਤਿੰਨ ਪੁੱਠੀਆਂ ਉਂਗਲਾਂ ਧਰ ਕੇ ਵੇਟਰ ਨੂੰ ਕਹਿਣਗੇ, ਯਾਰ ਠੰਡਾ ਹੋ ਗਿਆ, ਹੋਰ ਲੈ ਕੇ ਆ। ਸਣੇ ਪਰਮਟ ਦੇ ਦੋ ਢਾਈ ਲੱਖ ਦੀ ਦਾਰੂ, ਲੱਖ ਦੀ ਮੀਟ ਮੱਛੀ, ਢਾਈ ਤਿੰਨ ਲੱਖ ਪੈਲਸ ਦਾ ਕਿਰਾਇਆ, ਚਾਰ ਪੰਜ ਘੰਟਿਆਂ 'ਚ ਸੱਤ ਅੱਠ ਲੱਖ ਨੂੰ ਥੁੱਕ ਲੱਗ ਜਾਂਦਾ। ਉਧਰੋਂ ਸਟੇਜ ਵਾਲਾ ਐਂਕਰ ਫਾਨੇ ਲਾਈ ਜਾਂਦਾ ਹੁੰਦਾ, ਸਰਦਾਰ ਬਹਾਦਰ ਸਰਦਾਰ ਪ੍ਰਦੁੰਮਨ ਸਿੰਘ ਜੀ ਦੂਲ੍ਹਾ ਸਾਹਿਬ ਦੇ ਸਤਿਕਾਰਯੋਗ ਪਿਤਾ ਜੀ ਹਜ਼ਾਰ ਰੁਪਏ ਦਾ ਬਹੁਤ ਬਹੁਤ ਮਾਣ ਭੇਜਦੇ ਆ। ਉਹਨਾਂ ਨੂੰ ਕਿਹੜਾ ਦੱਸੇ ਕਿ ਦਸ ਦਿਨ ਪਹਿਲਾਂ ਹੀ ਮੈਨੇਜਰ ਦੇ ਪੈਰ ਫੜ ਕੇ ਪ੍ਰਦੁੰਮਨ ਸਿਉਂ ਨੇ ਪੰਜ ਕਿੱਲਿਆਂ ਤੇ ਸੱਜਰੀ ਲਿਮਟ ਬਣਾਈ ਆ। ਗਲ ਤੱਕ ਤਰਦੇ ਮਟਰ ਪਨੀਰ ਉੱਤੋਂ ਦੀ ਮੁਲਕ ਦੋ ਕੌਲੀਆਂ ਆਈਸਕ੍ਰੀਮ ਦੀਆਂ ਮਾਰ ਕੇ ਪਾਚਨ ਪ੍ਰਣਾਲੀ ਐਂ ਕਰ ਦਿੰਦਾ ਜਿਵੇਂ ਚੁੱਲ੍ਹੇ ਤੇ ਰਹਿੰਦੇ ਸਾਗ ਥੱਲੋਂ ਲੱਕੜ ਖਿੱਚ ਕੇ ਉੱਤੇ ਪਾਣੀ ਛਿੜਕਦਾ ਹੋਵੇ। ਮੇਰੇ ਤੇਰੇ ਵਰਗਾ ਨੰਗ ਜਿਹਨੇ ਸਲਾਮੀ ਵੀ ਇੱਕ ਪਾਸੇ ਸਿੱਟੀ ਹੁੰਦੀ ਆ, ਉਹ ਵੀ ਜਾਂਦਾ ਜਾਂਦਾ ਨੈਪਕਿਨਾਂ ਪੂੰਝਾ ਪੂੰਝ ਕੇ ਨਾਲ ਦੇ ਦੇ ਹੁੱਜ ਮਾਰ ਕੇ ਕਹਿ ਦਿੰਦਾ, ਊਹੂੰ ਯਾਰ ਗੱਲ ਜੀ ਨਹੀਂ ਬਣੀ। ਇੰਨੇ ਨੂੰ ਪਤਾ ਲੱਗਦਾ ਸਰਦੂਲਗੜ੍ਹ ਵਾਲੇ ਫੁੱਫੜ ਨੇ ਗਾਣੇ ਪਿੱਛੇ ਡੀਜੇ ਵਾਲੇ ਬਚੀ ਦੇ ਲਫੇੜਾ ਧਰਤਾ। ਅੱਧਾ ਘੰਟਾ ਉਹਨਾਂ ਦੇ ਰਾਜੀ ਬੰਦੇ ਵਿੱਚ ਨਿਕਲ ਜਾਂਦਾ, ਬਰਾਤ ਮੁੜਦੀ ਕਰਦੀ ਨੂੰ ਹਨੇਰਾ ਹੋ ਜਾਂਦਾ। ਇੰਨੇ ਨੂੰ ਪੰਡੋਰੀ ਵਾਲੀ ਮਾਸੀ ਦਾ ਮੁੰਡਾ ਸ਼ਗਨ ਲੈਣ ਦੀ ਕਾਹਲੀ 'ਚ ਕਿਸੇ ਦੀ ਮੰਗ ਕੇ ਲਿਆਂਦੀ ਗੱਡੀ ਕੌਲੇ 'ਚ ਠੋਕ ਦਿੰਦਾ। ਗੱਲ ਮੁੱਕਦੀ ਆ ਨਾਈ ਦੀ ਦੁਕਾਨ ਤੇ ਪਏ ਸਮਾਨ ਵਾਂਗੂ ਮੁਲਕ ਉੱਤੋਂ ਹੀ ਸੋਹਣਾ ਲੱਗਦਾ, ਅੰਦਰੋਂ ਖਾਲੀ ਆ, ਭਰਿਆੜ ਵਾਲਾ ਕੰਮ। ਯਾਰ ਕਿਹੜੀਆਂ ਗੱਲਾਂ 'ਚ ਪੈ ਕੇ ਗੱਲ ਹੋਰ ਕਰਨੀ ਸੀ। ਮਹੀਨਾ ਕੁ ਪਹਿਲਾਂ ਛੋਟੀ ਭੈਣ ਮਨਮੀਤ ਦੇ ਵਿਆਹ ਦਾ ਸੱਦਾ ਮਿਲਿਆ। ਦੋਹੇ ਜੀ ਕੈਨੇਡਾ ਪੱਕੇ ਨੇ। ਚਾਅ ਸੀ ਵੱਖਰੇ ਵਿਆਹ ਨੂੰ ਵੇਖਣ ਦਾ, ਉਹੀ ਕੁਛ ਹੋਇਆ। ਵੇਲੇ ਸਿਰ ਬਰਾਤ ਢੁੱਕੀ, ਸਾਰੀ ਸੰਗਤ ਦੀ ਹਾਜ਼ਰੀ 'ਚ ਬੜੇ ਠਰਮੇ ਨਾਲ ਆਨੰਦ ਕਾਰਜ ਹੋਏ। ਸ਼ਬਦ ਕੀਰਤਨ, ਅਰਦਾਸ, ਫਿਰ ਢਾਡੀ ਜਥਾ। ਪੰਗਤ 'ਚ ਬਹਿ ਕੇ ਗੁਰੂ ਕਾ ਲੰਗਰ ਛਕਿਆ ਤੇ ਨਿਹੰਗ ਸਿੰਘਾਂ ਨੇ ਗੱਤਕੇ ਦੇ ਚੰਗੇ ਦਾਅ ਦਿਖਾਏ। ਸੱਚੇ ਪਾਤਸ਼ਾਹ ਇਸ ਜੋੜੀ ਤੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਤੇ ਹੋਰਾਂ ਨੂੰ ਅੱਗੇ ਤੋਂ ਸੁਮੱਤ ਬਖਸ਼ਣ। ਵਧਾਈਆਂ ਭਾਈ ਸਿੰਘੋ ਦੋਹਾਂ ਨੂੰ। ਧੰਨਵਾਦ ਦੋਸਤੋ। ਇਹ ਲਿਖਤ ਹੈਗੀ ਆ ਅੰਮ੍ਰਿਤਪਾਲ ਘੁੱਦਾ ਹੋਣਾਂ ਦੀ। ਜੇ ਲਿਖਤ ਵਧੀਆ ਲੱਗੇ, ਆਪਣੇ ਕੀਮਤੀ ਵਿਚਾਰ ਸਾਂਝੇ ਕਰਦੇ ਹੋਏ ਇਹਨੂੰ ਸ਼ੇਅਰ ਕਰਨਾ। ਧੰਨਵਾਦ।